ਹਾਂਜੀ ਦੋਸਤੋ, ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੈ ਮੰਗਲਨਾਥ ਬਾਲੀ। ਤਾਂ ਅੱਜ ਆਪਣੇ ਬਲੌਗ ਦੇ ਵਿੱਚ ਤੁਹਾਨੂੰ ਦਿਖਾਏਗਾ ਸਰਦੀ ਦੀ ਰੁੱਤ ਦੇ ਵਿੱਚ ਜਿਹੜੀ ਵਿਸ਼ੇਸ਼ ਆਈਟਮ ਹੁੰਦੀ ਹੈ ਖਾਣ ਵਾਲੀ, ਉਹ ਹੁੰਦੀ ਹੈ ਸਾਗ। ਤਾਂ ਸਾਗ ਤੇ ਮੱਕੀ ਦੀ ਰੋਟੀ ਅੱਜ ਲੰਗਰ ਦੇ ਵਿੱਚ ਲਗਾਈ ਗਈ ਹੈ। ਇਸ ਤੋਂ ਪਹਿਲੇ ਕਿ ਮੈਂ ਸਾਰਾ ਇਹ ਬਲੌਗ ਤੁਹਾਨੂੰ ਦਿਖਾਵਾਂ, ਜਿਨ੍ਹਾਂ ਮੇਰੇ ਦੋਸਤਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਦਿਓ। ਤਾਂ ਚੱਲਦੇ ਆ, ਦੇਖਦੇ ਆ ਅੱਜ ਦੇ ਇਸ ਲੰਗਰ ਦੇ ਵਿੱਚ ਕਿਆ ਕਿਆ ਤਿਆਰ ਕੀਤਾ ਗਿਆ। ਇਹ ਹੈ ਸਰਦੀ ਰੁੱਤ ਦੀ ਵਿਸ਼ੇਸ਼ ਆਈਟਮ ਜਿਹੜਾ ਕਿ ਪੰਜਾਬੀਆਂ ਨੂੰ ਬਹੁਤ ਪਸੰਦ ਹੈ। ਸਾਗ ਦੇ ਨਾਲ ਚੱਲਦੀ ਹੈ ਮੱਕੀ ਦੀ ਰੋਟੀ। ਸਾਗ ਵੀ ਬਣਦੇ ਦਿਖਾ ਦਿੱਤਾ ਤੇ ਹੁਣ ਤੁਸੀਂ ਦੇਖੋ ਮੱਕੀ ਦੀ ਰੋਟੀ। ਇਹ ਜਿਹੜੀਆਂ ਬੀਬੀਆਂ ਬਣਾ ਰਹੀਆਂ ਨੇ, ਇਹ ਸਪੈਸ਼ਲ ਬਣਾ ਰਹੀਆਂ ਨੇ, ਇਹ ਸਪੈਸ਼ਲਿਸਟ ਨੇ ਮੱਕੀ ਦੀ ਰੋਟੀ ਬਣਾਉਣ ਦੀਆਂ, ਕਿਉਂਕਿ ਜਦੋਂ ਮੱਕੀ ਦੀ ਰੋਟੀ ਬਣਾਉਂਦੇ ਆ ਤਾਂ ਬਣਾਉਂਦੇ ਬਣਾਉਂਦੇ ਉਹ ਥੋੜਾ ਫਟ ਜਾਂਦੀ ਹੈਗੀ ਹੈ। ਇਸ ਕਰਕੇ ਇਹ ਬਿਨਾਂ ਬੇਲਣੇ ਤੋਂ ਰੋਟੀ ਬਣਾ ਰਹੀਆਂ ਨੇ। ਦੇਖੋ ਕਿਸ ਪ੍ਰਕਾਰ ਦੇ ਨਾਲ ਰੋਟੀ ਬਣਾ ਰਹੇ ਹੈ। ਇਹ ਰੋਟੀ ਬਿਲਕੁਲ ਵੀ ਖਰਾਬ ਨਹੀਂ ਹੋਏਗੀ, ਬਿਲਕੁਲ ਸਾਫ਼ ਸੁਥਰੀ ਰੋਟੀ, ਗੋਲ ਰੋਟੀ ਹੋਏਗੀ। ਔਰ ਜਿਸ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ ਤਵੇ ਦੇ ਉੱਤੇ ਮੱਕੀ ਦੀਆਂ ਰੋਟੀਆਂ ਤਿਆਰ ਹੋ ਰਹੀਆਂ ਨੇ, ਬਹੁਤ ਹੀ ਸਾਫ਼ ਸੁਥਰੀ। ਇਹ ਦੇਖੋ, ਇਹ ਮੱਕੀ ਦੀ ਰੋਟੀ। ਜਦੋਂ ਮਾਂ ਦੇ ਦਰਸ਼ਨ ਕਰਨ ਵਾਲੇ ਜਾਂਦੇ ਨੇ ਤਾਂ ਦੇਖਦੇ ਆ ਰਸਤੇ ਵਿੱਚ ਲੰਗਰ ਲੱਗਿਆ ਹੋਇਆ, ਕਈ ਲੰਗਰ ਲੱਗੇ ਹੋਏ ਨੇ, ਪਰ ਜਦੋਂ ਦੇਖਦੇ ਆ ਕਿ ਇਸ ਲੰਗਰ ਤੇ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਲੱਗਿਆ ਹੋਇਆ, ਤਾਂ ਦੇਖੋ ਕਿਸ ਤਰੀਕੇ ਦੇ ਨਾਲ ਉਮੜ ਪਏ ਨੇ ਲੋਕ। ਇਹ ਲੰਗਰ ਦੇ ਉੱਤੇ ਅੱਜ ਸਪੈਸ਼ਲ ਡਿਸ਼ ਲੱਗੀ ਹੋਈ ਹੈ, ਕਿਉਂਕਿ ਸਰਦੀ ਦੀ ਰੁੱਤ ਦੇ ਵਿੱਚ ਇਹ ਇੱਕ ਸਪੈਸ਼ਲ ਆਈਟਮ ਹੈਗੀ ਆ, ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ। ਤੇ ਨਾਲ ਨਾਲ ਲਗਾਏ ਗਏ ਨੇ ਗੋਲ ਗੱਪੇ। ਇਹ ਦੇਖੋ, ਇਹ ਥਾਲੀ ਦੇ ਵਿੱਚ ਮੱਕੀ ਦੀ ਰੋਟੀ ਸਾਡੇ ਪ੍ਰਧਾਨ ਜੀ ਦੇ ਰਹੇ ਨੇ ਯਾਤਰੀਆਂ ਨੂੰ ਜਿਹੜੇ ਮਾਂ ਦੇ ਦਰਸ਼ਨ ਕਰਨ ਦੇ ਲਈ ਜਾ ਰਹੇ ਨੇ। ਤਾਂ ਇਹ ਦੇਖੋ ਕਿਸ ਤਰੀਕੇ ਦੇ ਨਾਲ ਲੋਕ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਆਨੰਦ ਦਾ ਆਨੰਦ ਲੈ ਰਹੇ ਨੇ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਸਾਗ ਤੇ ਮੱਕੀ ਦੀ ਰੋਟੀ ਇੱਕ ਸਪੈਸ਼ਲ ਆਈਟਮ ਹੁੰਦੀ ਹੈ ਜਿਹੜੀ ਕਿ ਸਰਦੀਆਂ ਦੇ ਵਿੱਚ ਸ਼ੁਰੂ ਹੋ ਜਾਂਦੀ ਹੈਗੀ ਹੈ। ਜਦੋਂ ਸਾਗ ਦਾ ਰੁੱਤ ਮੌਸਮ, ਸਰਦੀ ਦੀ ਰੁੱਤ ਆਉਂਦੀ ਹੈ ਤਾਂ ਸਾਗ ਲੋਕ ਬਹੁਤ ਹੀ ਪਿਆਰ ਦੇ ਔਰ ਸਤਿਕਾਰ ਦੇ ਨਾਲ ਖਾਂਦੇ ਨੇ। ਇਹ ਸਾਡੀਆਂ ਪੰਜਾਬ ਦੀਆਂ ਮਹਿਲਾਵਾਂ ਨੇ, ਤੁਸੀਂ ਦੇਖ ਰਹੇ ਹੋ ਇਹਨਾਂ ਦੀ ਥਾਲੀ ਦੇ ਵਿੱਚ ਮੈਂ ਤੁਹਾਨੂੰ ਦਿਖਾ ਰਿਹਾ ਸਾਗ ਤੇ ਮੱਕੀ ਦੀ ਰੋਟੀ ਲਈ ਹੋਈ ਹੈਗੀ ਹੈ। ਇਸ ਸਾਈਡ ਤੇ ਵੀ ਤੁਸੀਂ ਦੇਖੋ, ਸੇ ਬਹੁਤ ਹੀ ਸਤਿਕਾਰ ਦੇ ਨਾਲ ਖਾ ਰਹੇ ਨੇ। ਹੁਣ ਆਪਾਂ ਇਹਨਾਂ ਨਾਲ ਗੱਲ ਵੀ ਕਰਾਂਗੇ ਤਾਂ ਇਹਨਾਂ ਨੂੰ ਪੁੱਛਾਂਗੇ ਕਿ ਜਿਹੜਾ ਸਾਗ ਤੇ ਮੱਕੀ ਦੀ ਰੋਟੀ ਤੁਸੀਂ ਖਾ ਰਹੇ ਹੋ, ਇਹ ਤੁਹਾਨੂੰ ਕਿਸ ਤਰ੍ਹਾਂ ਦਾ ਲੱਗ ਰਿਹਾ ਹੈ?
ਬਹੁਤ ਵਧੀਆ ਲੱਗ ਰਿਹਾ ਜੀ, ਬਿਲਕੁਲ ਪੰਜਾਬ ਦਾ ਬਣਿਆ ਹੋਇਆ, ਜਿੱਦਾਂ ਇੱਦਾਂ ਲੱਗਦਾ ਪਿਆ ਵੀ ਜਿੱਦਾਂ ਪੰਜਾਬ ਤੋਂ ਹੀ ਚੀਜ਼ ਬਣ ਕੇ ਆਈ ਹੋਈ ਹੁੰਦੀ।
ਤਾਂ ਇਹਨਾਂ ਨੇ ਕਿਹਾ ਕਿ ਸਾਗ ਤੇ ਮੱਕੀ ਦੀ ਰੋਟੀ ਇਸ ਤਰ੍ਹਾਂ ਦਾ ਬਣਿਆ ਹੋਇਆ ਜਿਸ ਤਰ੍ਹਾਂ ਘਰ ਬਣਿਆ ਹੁੰਦਾ ਹੈਗਾ, ਤੇ ਅੱਜ ਇਸ ਲੰਗਰ ਤੇ ਅਸੀਂ ਖਾ ਰਹੇ ਹਾਂ ਤਾਂ ਸਾਨੂੰ ਬਹੁਤ ਹੀ ਅੱਛਾ ਲੱਗ ਰਿਹਾ ਹੈ। ਮੱਕੀ ਦੀ ਰੋਟੀ ਦੇ ਨਾਲ ਨਾਲ ਤੁਸੀਂ ਦੇਖ ਰਹੇ ਹੋ ਕੁਝ ਮਹਿਲਾਵਾਂ ਦੇ ਹੱਥ ਵਿੱਚ ਗੋਲ ਗੱਪੇ ਫੜੇ ਹੋਏ ਨੇ ਔਰ ਇਹ ਕਾਊਂਟਰ ਗੋਲ ਗੱਪਿਆਂ ਦਾ ਕਾਊਂਟਰ ਹੈ। ਗੋਲ ਗੱਪੇ ਇੱਕ ਐਸੀ ਡਿਸ਼ ਹੈ ਜਿਹੜੀ ਕਿ ਭਾਰਤ ਦੇ ਵਿੱਚ ਮਹਿਲਾਵਾਂ ਨੂੰ ਬਹੁਤ ਜ਼ਿਆਦਾ ਪਸੰਦ ਹੈ। ਗੋਲ ਗੱਪਿਆਂ ਦੇ ਸਟਾਲ ਦੇ ਉੱਤੇ ਕਾਫੀ ਲੋਕ ਆਏ ਹੋਏ ਨੇ ਜਿਹੜੇ ਕਿ ਗੋਲ ਗੱਪੇ ਖਾ ਰਹੇ ਨੇ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਭਾਰਤ ਦੇ ਵਿੱਚ ਗੋਲ ਗੱਪੇ ਮਹਿਲਾਵਾਂ ਦੀ ਪਸੰਦ ਹੁੰਦੀ ਹੈ, ਤਾਂ ਸਾਡੇ ਪਾਸ ਇੱਕ ਨੌਜਵਾਨ ਬੇਟੀ ਗੋਲ ਗੱਪੇ ਖਾ ਰਹੀ ਹੈ, ਤਾਂ ਆਪਾਂ ਗੱਲ ਕਰਦੇ ਹਾਂ ਇਹਨਾਂ ਦੇ ਨਾਲ। ਬੇਟੇ, ਤੁਸੀਂ ਕਿੱਥੋਂ ਆਏ ਹੋ?
हम अभी आए हैं अम्ब से हमारा वहाँ पे इवेंट था, हमारा डांस ट्रुप है, तो रास्ते में ये गोलगप्पे बांट रहे थे, इसका भंडारा लगा है और भी चीज़ें लगी है।
ਗੋਲ ਗੱਪਿਆਂ ਦਾ ਭੰਡਾਰਾ ਤਾਂ ਲੱਗਿਆ ਹੋਇਆ ਹੈ, ਪਰ ਤੁਸੀਂ ਗੋਲ ਗੱਪੇ ਖਾਦੇ ਨੇ। ਮੈਂ ਸਿਰਫ ਇੰਨੀ ਗੱਲ ਪੁੱਛਣੀ ਚਾਹੁੰਦਾ ਕਿ ਮੈਂ ਇਸ ਬਲੌਗ ਦੇ ਵਿੱਚ ਦੱਸਿਆ ਹੈ ਕਿ ਜਿਹੜੀਆਂ ਮਹਿਲਾਵਾਂ ਨੇ ਉਹਨਾਂ ਦੀ ਸਪੈਸ਼ਲ ਪਸੰਦ ਹੁੰਦੀ ਹੈ ਗੋਲ ਗੱਪੇ, ਤਾਂ ਇਹ ਸਹੀ ਗੱਲ ਹੈਗੀ ਆ?
बिल्कुल सही बात है, गोलगप्पे हर किसी को पसंद होते हैं, बट लेडीज़ गर्ल्स जितनी भी होती है उनकी ज़्यादा ही फेवरेट होती है। ये थोड़ा खट्टा मीठा टेस्ट था और हम लोगों को बहुत पसंद आया, बहुत अच्छा है।
ਹਾਂ, ਇਹ ਕਹਿ ਰਹੇ ਨੇ ਕਿ ਗੋਲ ਗੱਪੇ ਜਿੱਥੇ ਸਾਡੀ ਪਸੰਦ ਹੈ ਮਹਿਲਾਵਾਂ ਦੀ, ਉਸ ਦੇ ਨਾਲ ਨਾਲ ਜਿਹੜਾ ਤੁਸੀਂ ਇੱਥੇ ਲਗਾਇਆ ਹੋਇਆ ਸਟਾਲ ਲੰਗਰ ਦੇ ਵਿੱਚ, ਇਹ ਵਾਕਈ ਲਾਜਵਾਬ ਆ ਔਰ ਇਹਦਾ ਟੇਸਟ ਵੀ ਬਹੁਤ ਅੱਛਾ ਹੈ। ਗੋਲ ਗੱਪੇ ਖਾਣ ਤੋਂ ਬਾਅਦ ਇਹ ਗੱਡੀ ਦੇ ਵਿੱਚ ਜਾ ਰਹੇ ਨੇ ਤੇ ਆਪਾਂ ਪੁੱਛਦੇ ਹਾਂ ਕਿ ਕਿੱਥੋਂ ਆਏ ਨੇ ਤੇ ਕਿੱਥੇ ਜਾ ਰਹੇ ਨੇ।
हम लोग अम्ब से आए हैं अपने इवेंट का काम पूरा करके और अभी हम जा रहे हैं लुधियाना। बेसिकली हम लोग सोलन से हैं, सोलन हिमाचल प्रदेश, और ये है हमारी डांस टीम। और हमारा जो अकाउंट है इंस्टा पे वो है रुद्रम डांस ग्रुप के नाम से, तो आप लोग ज़रूर फॉलो करो। हर तरह का डांस आपको वहाँ देखने को मिलेगा। हम लोगों को ज़रूर सपोर्ट करो, हम लोग हिमाचल से हैं।
ਇਹ ਜਿਹੜੀਆਂ ਖੂਬਸੂਰਤ ਲੜਕੀਆਂ ਨੇ ਗੋਲ ਗੱਪੇ ਖਾਂਦੇ ਖਾਂਦੇ ਮੈਂ ਤੁਹਾਨੂੰ ਦਿਖਾਇਆ ਤੇ ਹੁਣ ਇਹ ਜਾਣ ਲੱਗੀਆਂ ਸੀ, ਜਿਸ ਤਰ੍ਹਾਂ ਹੀ ਕਾਰ 'ਚ ਬੈਠਣ ਲੱਗੀਆਂ ਤਾਂ ਮੈਂ ਇਹਨਾਂ ਨੂੰ ਪੁੱਛਿਆ ਕਿ ਤੁਸੀਂ ਕਿੱਥੋਂ ਆਈਆਂ ਨੇ, ਤਾਂ ਇਹਨਾਂ ਨੇ ਦੱਸਿਆ ਕਿ ਅਸੀਂ ਸੋਲਨ ਤੋਂ ਆਈਆਂ, ਸਾਡਾ ਜਿਹੜਾ ਗਰੁੱਪ ਹੈ ਹਿਮਾਚਲ ਦਾ ਗਰੁੱਪ ਹੈ, ਡਾਂਸ ਗਰੁੱਪ ਇੰਸਟਾਗ੍ਰਾਮ ਤੇ ਵੀ ਹੈਗੇ ਨੇ ਇਹ, ਤਾਂ ਤੁਸੀਂ ਜਦੋਂ ਮਰਜ਼ੀ ਇਹਨਾਂ ਨੂੰ ਫੋਲੋ ਕਰ ਸਕਦੇ ਹੋ, ਰੁਦਰਾ ਡਾਂਸ ਗਰੁੱਪ। ਛੋਟੀ ਜਿਹੀ ਬੇਟੀ ਹੱਥ ਵਿੱਚ ਇੱਕ ਛੋਟੀ ਜਿਹੀ ਪਲੇਟ ਪਕੜੀ ਹੋਈ ਹੈ ਤੇ ਉਹ ਗੋਲ ਗੱਪੇ ਖਾ ਰਹੀ ਹੈ, ਤੇ ਮੈਂ ਇਹਨਾਂ ਨੂੰ ਪੁੱਛਦਾ ਕਿ ਜਿਹੜੇ ਤੁਸੀਂ ਗੋਲ ਗੱਪੇ ਹੁਣ ਖਾਏ ਨੇ ਬੇਟੇ, ਇਹ ਤੁਹਾਨੂੰ ਕਿਸ ਤਰ੍ਹਾਂ ਦੇ ਲੱਗੇ ਨੇ?
ਮੈਨੂੰ ਬਹੁਤ ਟੇਸਟੀ ਲੱਗੇ ਨੇ, ਵਧੀਆ ਲੱਗਦੇ ਨੇ।
ਵਧੀਆ ਲੱਗੇ ਨੇ।
ਹਾਂਜੀ।
ਤੇ ਇੱਕ ਹੋਰ ਛੋਟਾ ਜਿਹਾ ਬੱਚਾ ਤੇ ਨਾਲ ਉਹਨਾਂ ਦੀ ਮੰਮੀ ਨੇ ਉਸ ਨੂੰ ਚੱਕਿਆ ਤੇ ਉਹ ਵੀ ਗੋਲ ਗੱਪੇ ਦਾ ਆਨੰਦ ਲੈ ਰਿਹਾ। ਦੇਖੋ, ਮੈਂ ਬਹੁਤ ਨਜ਼ਦੀਕ ਤੋਂ ਤੁਹਾਨੂੰ ਦਿਖਾ ਰਿਹਾ ਕਿਉਂਕਿ ਬੱਚਿਆਂ ਨੂੰ ਖਾਣ ਪੀਣ ਦੀਆਂ ਚੀਜ਼ਾਂ ਦਾ ਬਹੁਤ ਹੀ ਜ਼ਿਆਦਾ ਆਨੰਦ ਮਿਲਦਾ, ਬੜਾ ਹੀ ਸ਼ੌਕ ਹੁੰਦਾ। ਤਾਂ ਇਹ ਆਈ ਹੈ ਪੰਜਾਬ ਦੀ ਟੀਮ ਮਾਂ ਦੇ ਦਰਸ਼ਨ ਕਰਨ ਦੇ ਲਈ। ਇਹ ਭਾਈ ਸਾਹਿਬ ਸਾਈਕਲ ਤੇ ਆਏ ਨੇ ਤਾਂ ਮੈਨੂੰ ਲੱਗਦਾ ਥਕਾਵਟ ਵੀ ਮਹਿਸੂਸ ਕਰ ਰਹੇ ਨੇ, ਕਾਫੀ ਲੰਬਾ ਸਫ਼ਰ ਤੈਅ ਕਰਕੇ ਇੱਥੇ ਆਏ ਨੇ। ਤੁਸੀਂ ਕਿੱਥੋਂ ਆ ਰਹੇ ਹੋ ਜੀ ਸਾਈਕਲ ਤੇ?
ਹਾਂਜੀ, ਮੈਂ ਲੁਧਿਆਣੇ ਤੋਂ ਆ ਰਿਹਾ ਜੀ।
ਕਦੋਂ ਚੱਲੇ ਸੀ?
ਜੀ, ਮੈਂ ਕੱਲ੍ਹ ਚੱਲਿਆ ਸੀਗਾ ਜੀ। ਕੱਲ੍ਹ ਮੇਰਾ ਸਾਈਕਲ ਦੇ ਵਿੱਚ ਪ੍ਰੋਬਲਮ ਆ ਗਈ ਜਦੋਂ ਮੈਂ ਹੁਸ਼ਿਆਰਪੁਰ ਪਹੁੰਚ ਪਹੁੰਚਿਆ ਅਤੇ ਉਹ ਸਾਈਕਲ ਠੀਕ ਕਰਾਉਣ ਨੂੰ ਮੈਨੂੰ ਕਾਫੀ ਸਮਾਂ ਲੱਗ ਗਿਆ ਅਤੇ ਫਿਰ ਮੈਨੂੰ ਇਸ ਤਰ੍ਹਾਂ ਲੱਗਿਆ ਕਿ ਅੱਜ ਮੈਂ ਪਹੁੰਚ ਨਹੀਂ ਸਕਾਂਗਾ ਅਤੇ ਫਿਰ ਮੈਂ ਕੱਲ੍ਹ ਹੁਸ਼ਿਆਰਪੁਰ ਹੀ ਰਿਸ਼ਤੇਦਾਰੀ ਦੇ ਵਿੱਚ ਰੁਕਣ ਦਾ ਮੈਂ ਡਿਸੀਜ਼ਨ ਲਿਆ।
ਤੁਹਾਨੂੰ ਕਿੰਨਾ ਸਮਾਂ ਲੱਗ ਗਿਆ ਜੀ ਲੁਧਿਆਣੇ ਤੋਂ ਇੱਥੇ ਆਉਣ ਦਾ?
ਮੈਨੂੰ ਜੀ ਘੱਟੋ ਘੱਟ ਵੀ ਨੌ ਕੁ ਘੰਟੇ ਲੱਗ ਗਏ ਜੀ।
ਤਾਂ ਇੱਥੋਂ ਵੀ ਹਲੇ ਸਫ਼ਰ ਤੁਹਾਡਾ ਕਾਫੀ ਅੱਗੇ ਹੈ, ਕਮ ਸੇ ਕਮ ਚਾਲੀ ਕਿਲੋਮੀਟਰ ਹੈਗਾ, ਤਾਂ ਇਹ ਸਫ਼ਰ ਤੁਸੀਂ ਕਿੰਨੀ ਦੇਰ 'ਚ ਤੈਅ ਕਰ ਲਓਗੇ?
ਹਾਂਜੀ, ਕਾਫੀ ਪਿਆ ਜੀ। ਹਾਂਜੀ, ਮੈਂ ਅੱਜ ਇਹ ਯਾਤਰਾ ਕੰਪਲੀਟ ਕਰਾਂ ਔਰ ਮੇਰਾ ਜੋ ਡੈਸਟੀਨੇਸ਼ਨ ਆ ਮਾਤਾ ਜੀ ਦੇ ਦਰਬਾਰ ਵਿੱਚ ਮਸਤਕ ਹੋਣ ਦਾ, ਮੱਥਾ ਟੇਕਣ ਦਾ, ਉਹ ਮੈਂ ਅੱਜ ਪੂਰਾ ਕਰਨਾ ਜੀ।
ਇਹ ਜਿਹੜਾ ਤੁਸੀਂ ਲੰਗਰ ਦੇਖ ਰਹੇ ਹੋ, ਇਹ ਲੰਗਰ ਲੁਧਿਆਣੇ ਵਾਲੇ ਲਗਾ ਰਹੇ ਨੇ ਔਰ ਲੰਗਰ ਮਾਂ ਚਿੰਤਪੂਰਨੀ ਕਮੇਟੀ, ਜਿਹੜੀ ਕਿ ਪਿਛਲੇ ਅਠਾਰਾਂ ਸਾਲ ਤੋਂ ਲਗਾਤਾਰ ਲੰਗਰ ਲਗਾਉਂਦੀ ਆ ਰਹੀ ਹੈ। ਤਾਂ ਇਸ ਤਰੀਕੇ ਦੇ ਨਾਲ ਇਹ ਸਾਡਾ ਸਫ਼ਰ ਅਜੇ ਹੋਰ ਬਾਕੀ ਬਹੁਤ ਲੰਬਾ ਹੈ। ਅਸੀਂ ਮਹਾਮਾਈ ਕੋਲ ਅਰਦਾਸ ਕਰਦੇ ਹਾਂ, ਮਾਂ ਚਿੰਤਪੂਰਨੀ ਕੋਲ ਅਰਦਾਸ ਕਰਦੇ ਹਾਂ ਕਿ ਸਾਡੀ ਜਿਹੜੀ ਟੀਮ ਆ ਉਹਨੂੰ ਇਸ ਤਰੀਕੇ ਦੇ ਨਾਲ ਸ਼ਕਤੀ ਦੇਣ ਤਾਂ ਕਿ ਅਸੀਂ ਲੋਕਾਂ ਦੀ ਸੇਵਾ, ਉਹਨਾਂ ਭਗਤਾਂ ਦੀ ਸੇਵਾ ਜਿਹੜੇ ਮਾਂ ਦੇ ਦਰਸ਼ਨ ਕਰਨ ਜਾਂਦੇ ਨੇ, ਕਰਦੇ ਰਹੀਏ ਔਰ ਸਾਡਾ ਲੰਗਰ ਇਸ ਤਰੀਕੇ ਨਾਲ ਹੀ ਚੱਲਦਾ ਰਹੇ। ਜਦੋਂ ਬਲੌਗ ਦੀ ਸ਼ੁਰੂਆਤ ਕੀਤੀ ਸੀ, ਮੈਂ ਤੁਹਾਨੂੰ ਦੱਸਿਆ ਸੀ ਕਿ ਇਸ ਲੰਗਰ ਦੇ ਵਿੱਚ ਅੱਜ ਸਪੈਸ਼ਲ ਡਿਸ਼ ਤਿਆਰ ਕੀਤੀ ਗਈ ਹੈ, ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ। ਉਹ ਵੀ ਮੈਂ ਤੁਹਾਨੂੰ ਦਿਖਾਇਆ ਔਰ ਲੋਕ ਕਿਸ ਤਰੀਕੇ ਦੇ ਨਾਲ ਉਮੜ ਪਏ ਨੇ ਖਾਣ ਵਾਸਤੇ, ਲਾਈਨ 'ਚ ਲੱਗੇ ਹੋਏ ਨੇ। ਔਰ ਇਸ ਦੇ ਨਾਲ ਨਾਲ ਮੈਂ ਤੁਹਾਨੂੰ ਦਿਖਾਇਆ ਕਿਸ ਤਰੀਕੇ ਦੇ ਨਾਲ ਇਸ ਲੰਗਰ ਦੇ ਉੱਤੇ ਲੋਕ ਗੋਲ ਗੱਪੇ ਦਾ ਆਨੰਦ ਲੈ ਰਹੇ ਨੇ। ਤਾਂ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟਸ ਕਰਨਾ, ਲਾਈਕ ਕਰਨਾ ਔਰ ਜ਼ਿਆਦਾ ਜ਼ਿਆਦਾ ਸ਼ੇਅਰ ਕਰਨਾ ਔਰ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।